ਤਰਨ ਦੇ ਵਿੱਚ ਇਲੈਕਸ਼ਨ ਚੱਲ ਰਹੀ ਹੈ, ਪਰ ਕਾਂਗਰਸ ਤੇ ਦੋਸ਼ ਲੱਗ ਰਹੇ ਆ, ਕਹਿੰਦੇ ਕਿ ਕਮਜ਼ੋਰ ਕੈਂਡੀਡੇਟ ਦਿੱਤਾ।
ਆਂਦਾ ਰਿਜ਼ਲਟ ਦੱਸੇਗਾ ਕਿ ਲੋਕ ਤਰਨਤਾਰਨ ਦੇ ਸ਼ਰਾਫਤ ਨੂੰ ਵੋਟਾਂ ਪਾਉਂਦੇ ਕਿ ਗੁੰਡਾਗਰਦੀ ਨੂੰ। ਹਾਂ, ਸਾਡਾ ਜਿਹੜਾ ਕੈਂਡੀਡੇਟ ਸ਼ਰੀਫ ਜ਼ਰੂਰ ਹੈ, ਬਟ ਬੁਜ਼ਦਿਲ ਨਹੀਂ ਹੈ। ਕਿਸੇ ਪਾਰਟੀ ਨਾਲ ਖੜਾ, ਕਿਸੇ ਹੋਰ ਪਾਰਟੀ ਤੋਂ ਲੈ ਕੇ ਪੈਰਾਟਰੂਪ ਨਹੀਂ ਕਰਾਇਆ। ਬਹੁਤ ਵੱਡਾ ਉਹਦਾ ਪਿਛੋਕੜ।
ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਦੇ ਨਿਸ਼ਾਨੇ ਤੇ ਤੁਸੀਂ ਵੀ ਹੋ। ਤੁਹਾਡੇ ਤੇ ਉਹਨਾਂ ਨੇ ਵੱਡੇ ਇਲਜ਼ਾਮ ਲਾਏ ਨੇ, ਕਹਿੰਦੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਆ ਉਹਨਾਂ ਦੇ ਕੋਲ ਇੱਕ ਹੀ ਜੇਬ ਆ, ਉਹ ਪੈਸਾ ਲੈਣਾ ਜਾਣਦੇ ਆ, ਦੇਣਾ ਨਹੀਂ ਜਾਣਦੇ।
ਇਹਦੇ ਕੋਲ ਤੇ ਇੱਕ ਵੀ ਹੈ ਨਹੀਂ, ਮੇਰੇ ਕੋਲ ਇੱਕ ਤੇ ਹੈ ਨਾ, ਇਹਦੇ ਕੋਲ ਇੱਕ ਵੀ ਨਹੀਂ। ਜਿੱਦਾਂ ਦਾ ਮੁੱਖ ਮੰਤਰੀ ਬਣਿਆ ਹੈ, ਇੰਨਾ ਕਲਹਿਣਾ ਕਿ ਪੰਜਾਬ ਦੇ ਵਿੱਚ ਕੋਈ ਨਾ ਕੋਈ ਕੋਈ ਨਾ ਕੋਈ ਪ੍ਰੋਬਲਮ ਆਈ ਜਾਂਦੀ ਨਜ਼ਰ ਆਉਂਦੀ। ਸਾਹਿਬ ਕੋ ਥੋੜ੍ਹੀ ਜਿਹੀ ਆਪਣੀ ਜ਼ਬਾਨ ਜ਼ਬਾਨ ਤੇ ਕੰਟਰੋਲ ਕਰਿਆ ਕਰੋ। ਜਦੋਂ ਤੁਸੀਂ ਚੀਫ ਮਿਨਿਸਟਰ ਹਟ ਗਏ ਤੇ ਮਾਨ ਸਾਹਿਬ ਕਦੀ ਤੁਸੀਂ ਵਿਚਾਰਿਆ ਤੁਹਾਡੇ ਨਾਲ ਬਣਨਾ ਕੀ? ਅਜੇ ਇੱਕ ਤੇਰਾ ਡੀਆਈਜੀ ਜਿਹੜਾ ਤੇਰਾ ਦੂਜਾ ਰੂਪ ਗਿਣਿਆ ਜਾਂਦਾ ਸੀ, ਸਾਢੇ ਸੱਤ ਕਰੋੜ ਰੁਪਈਆ ਉਹਦੇ ਕੋਲ ਅਜੇ ਕੱਲ੍ਹ ਹੀ ਨਿਕਲਿਆ।
ਤਰਨ ਤਾਰਨ ਦੇ ਵਿੱਚ ਜਿਮਨੀ ਚੋਣ ਹੋ ਰਹੀ ਹੈ, ਪਰ ਆਪਣੇ ਰੁਝੇਵਿਆਂ ਨੂੰ ਛੱਡ ਕੇ ਵਿਰੋਧੀ ਧਿਰ ਦੇ ਨੇਤਾ Partap Singh Bajwa ਅੱਜ ਸ਼੍ਰੀ ਭੈਣੀ ਸਾਹਿਬ ਦੇ ਸਮਾਗਮ ਦੇ ਵਿੱਚ ਪਹੁੰਚੇ ਆ। ਗੱਲਬਾਤ ਕਰਦੇ ਹਾਂ ਕਿ ਤਰਨ ਤਾਰਨ ਦੇ ਵਿੱਚ ਕੀ ਹਾਲ ਨੇ ਤੇ ਅੱਜ ਸਮਾਗਮ ਦੇ ਉੱਤੇ ਆਏ ਨੇ। ਬਾਜਵਾ ਸਾਹਿਬ, ਅੱਜ ਪਹਿਲਾਂ ਸਮਾਗਮ ਤੇ ਤੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਸ ਤਰ੍ਹਾਂ ਹੈ ਕਿ ਹਰ ਸਾਲ ਕਈ ਸਾਲਾਂ ਤੋਂ ਲਗਾਤਾਰ ਆਸੂ ਦੇ ਮੇਲੇ ਤੇ ਆਸੂ ਦੇ ਮਹੀਨਿਆਂ ਦੇ ਵਿੱਚ ਇੱਕ ਮਹੀਨੇ ਦਾ ਸਮਾਗਮ ਚੱਲਦਾ, ਜਿੱਥੇ ਜਿੰਨਾ ਵੀ ਸਾਡੇ ਕੂਕਾ ਭਾਈਚਾਰਾ ਤੇ ਸਾਡੇ ਨਾਮਧਾਰੀ ਭਰਾ ਤੇ ਭੈਣ ਨੇ, ਉਹਨਾਂ ਨੂੰ ਪਰਮਾਤਮਾ ਦੇ ਨਾਲ ਸਿਮਰਨ ਨਾਲ ਜੋੜਦੇ ਨੇ, ਦੇਸ਼ ਭਗਤੀ ਦੀ ਅਵੇਅਰਨੈਸ ਪੈਦਾ ਕਰਦੇ ਨੇ। ਤੋ ਅੱਜ ਮੈਂ ਇੱਥੇ ਨਮਨ ਕਰਨ ਵਾਸਤੇ ਆਇਆ ਸੀ, ਕਿਉਂਕਿ ਮੇਰਾ ਇਹ ਮੰਨਣਾ ਤੇ ਸਾਰੇ ਪੰਜਾਬ ਦਾ ਤੇ ਦੇਸ਼ ਦਾ ਮੰਨਣਾ ਹੈ ਕਿ ਸਾਡੇ ਦੇਸ਼ ਦੀ ਜਿਹੜੀ ਫਰੀਡਮ ਸਟਰਗਲ ਦੀ ਪਹਿਲੀ ਚਿੰਗਾਰੀ ਸੀ ਅਠਾਰਾਂ ਸੌ ਸਤਵੰਜਾ ਦੇ ਵਿੱਚ ਸਤਿਗੁਰੂ ਰਾਮ ਸਿੰਘ ਜੀ ਨੇ ਸ਼ੁਰੂ ਕੀਤੀ ਸੀ, ਜਦੋਂ ਹਿੰਦੁਸਤਾਨ ਦੀ ਪਹਿਲੀ, ਤੁਹਾਨੂੰ ਪਤਾ, ਮਿਊਟਨੀ ਹੋਈ ਹੈ ਇਹਨਾਂ ਦੇ ਖਿਲਾਫ। ਤੇ ਉਸ ਤੋਂ ਬਾਅਦ ਇਹਨਾਂ ਨੇ ਆਪਣੀ ਜਿੰਨੇ ਇਹਨਾਂ ਦੇ ਤੁਲਕ ਰੱਖਣ ਵਾਲੇ ਸਾਰੇ ਨਾਮਧਾਰੀ ਮੂਵਮੈਂਟ ਹੈ ਸੀ, ਉਹਨੂੰ ਇਸ ਇਸ ਗੱਲ ਨਾਲ ਜੋੜਿਆ ਕਿ ਅਸੀਂ ਕੰਪਲੀਟ ਬ੍ਰਿਟਿਸ਼ ਗਵਰਨਮੈਂਟ ਦਾ ਬਾਈਕਾਟ ਕਰੀਏ। ਨਿਰਾ ਕੱਪੜੇ ਦਾ ਬਾਈਕਾਟ ਹੀ ਨਹੀਂ, ਉਹਨਾਂ ਦੀ ਖਾਣ ਵਾਲੀਆਂ ਵਸਤੂਆਂ ਦਾ ਬਾਈਕਾਟ ਹੀ ਨਹੀਂ, ਉਹਨਾਂ ਦੀ ਪੋਸਟਲ ਸਰਵਿਸਿਜ਼, ਉਹਨਾਂ ਦੀ ਕਚਹਿਰੀਆਂ ਦਾ ਵੀ ਟੋਟਲ ਬਾਈਕਾਟ ਕੀਤਾ ਗਿਆ, ਜਿਹਦੇ ਕਾਰਨ ਵੱਡੀ ਕੀਮਤ ਅਦਾ ਕਰਨੀ ਪਈ। ਗਊ ਮਾਂ ਦੀ ਰੱਖਿਆ ਵਾਸਤੇ ਜਿਹੜਾ ਇੱਕ ਸਬਜੈਕਟ ਬਹੁਤ ਕਲੋਜ਼ ਹੈ ਸਿੱਖ ਅਤੇ ਹਿੰਦੂ ਸਾਡੇ ਭਾਈਚਾਰੇ ਦੇ ਦਿਲ ਦੇ। ਛਿਆਹਠ ਨਾਮਧਾਰੀ ਸਾਡੇ ਵੀਰ ਜਾਂ ਸਾਡੇ ਕੂਕਾ ਮੂਵਮੈਂਟ ਦੇ ਸ਼ਹੀਦ ਜਿਹੜੇ ਸਨ, ਮਲੇਰਕੋਟਲਾ ਵਿੱਚ ਤੋਪਾਂ ਦਾ ਸ਼ਿਕਾਰ ਅੰਗਰੇਜ਼ਾਂ ਦੇ ਸਾਹਮਣੇ ਹੋਏ। ਸਤਿਗੁਰ ਰਾਮ ਸਿੰਘ ਜੀ ਨੂੰ ਫਿਰ ਅਠਾਰਾਂ ਸੌ ਬਹੱਤਰ ਦੇ ਵਿੱਚ ਜਿਹੜਾ ਸੀ ਦੇਸ਼ ਨਿਕਾਲਾ ਜਿਹੜਾ ਸੀ ਰੰਗੂਨ ਬਰਮਾ ਦੇ ਵਿੱਚ ਭੇਜ ਦਿੱਤਾ ਗਿਆ। ਉਸ ਤੋਂ ਬਾਅਦ ਵੀ ਉਹਨਾਂ ਤੋਂ ਲਗਾਤਾਰ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਨੂੰ ਭਾਵੇਂ ਥੋੜ੍ਹੀ ਦੇਰ ਤੁਸੀਂ ਖੱਬੇ ਸੱਜੇ ਕਰ ਲਓ, ਜਿੱਥੇ ਮਰਜ਼ੀ ਲੈ ਜਾਓ, ਬਟ ਮੇਰੇ ਜਿਹੜੇ ਪਰਵਾਨੇ ਨੇ, ਜਿਨ੍ਹਾਂ ਨੂੰ ਮੈਂ ਟ੍ਰੇਨ ਕੀਤਾ, ਉਹ ਦੇਸ਼ ਦੀ ਆਜ਼ਾਦੀ ਤੋਂ ਪਿੱਛੇ ਨਹੀਂ ਹਟਣਗੇ। ਸੋ ਫਿਰ ਇਹਨਾਂ ਦਾ ਲੰਬਾ ਅਰਸਾ ਇਸ ਕੂਕਾ ਮੂਵਮੈਂਟ ਦਾ ਕਾਂਗਰਸ, ਇੰਡੀਅਨ ਨੈਸ਼ਨਲ ਕਾਂਗਰਸ ਦੇ ਨਾਲ ਜੁੜਿਆ, ਜਿਹੜਾ ਰਿਸ਼ਤਾ ਅੱਜ ਤੱਕ ਬਿਲਕੁਲ ਬਰਕਰਾਰ ਹੈ। ਤਾਂ ਮੈਂ ਅੱਜ ਇੱਥੇ ਆਪਣੇ as leader of the opposition, Indian National Congress ਦਾ ਇੱਕ ਸਿਪਾਹੀ ਹੋਣ ਕਾਰਨ ਮੈਂ ਅੱਜ ਇਹਨਾਂ ਨੂੰ ਇੱਥੇ ਇਸ ਮਹੀਨੇ ਤੇ, ਕਿਉਂਕਿ ਇੱਥੇ ਤਕਰੀਬਨ ਤਿੰਨ ਸਭਾ ਹੁੰਦੀਆਂ ਨੇ, ਸਵੇਰੇ, ਦੁਪਹਿਰੇ ਤੇ ਸ਼ਾਮ, ਤੇ ਇੱਕ ਮਹੀਨਾ ਲਗਾਤਾਰ, ਸੋ ਨੱਬੇ ਸਭਾਵਾਂ ਦੇ ਵਿੱਚ ਹਜ਼ਾਰਾਂ ਲੋਕਾਂ ਨੂੰ, ਜਿਹਦੇ ਵਿੱਚ ਔਰਤਾਂ ਵੀ ਨੇ, ਬੰਦੇ ਵੀ ਨੇ, ਬਜ਼ੁਰਗ ਵੀ ਨੇ, ਬੱਚੇ ਵੀ ਨੇ, ਉਹਨਾਂ ਸਾਰਿਆਂ ਨੂੰ ਸਿਮਰਨ ਨਾਲ ਜੋੜਦੇ ਨੇ, ਪਰਮਾਤਮਾ ਨਾਲ ਜੋੜਦੇ ਨੇ, ਸਾਦਗੀ ਨਾਲ ਜੋੜਦੇ ਨੇ, ਕਿਰਦਾਰ ਨਾਲ ਜੋੜਦੇ ਨੇ। ਇਹ ਸਾਰੀਆਂ ਚੀਜ਼ਾਂ ਕਾਰਨ ਮੈਂ ਅੱਜ ਆਪਣੀ ਹਾਜ਼ਰੀ ਭਰਨ ਵਾਸਤੇ ਆਇਆ ਸੀ।
ਤਰਨ ਤਾਰਨ ਦੇ ਵਿੱਚ ਇਲੈਕਸ਼ਨ ਚੱਲ ਰਹੀ ਹੈ, ਪਰ ਕਾਂਗਰਸ ਤੇ ਦੋਸ਼ ਲੱਗ ਰਹੇ ਆ, ਕਹਿੰਦੇ ਕਿ ਕਮਜ਼ੋਰ ਕੈਂਡੀਡੇਟ ਦਿੱਤਾ।
ਤੁਹਾਨੂੰ ਕਿਹਨੇ ਕਿਹਾ? ਤੁਹਾਨੂੰ ਕਿਹਨੇ ਕਿਹਾ? ਜਦੋਂ ਰਿਜ਼ਲਟ ਆਏਗਾ ਤੁਹਾਨੂੰ ਉਦੋਂ ਪਤਾ ਲੱਗੇਗਾ। ਤੁਹਾਨੂੰ ਜੋ ਰਿਜ਼ਲਟ ਆਏਗਾ ਫਿਰ ਪਤਾ ਲੱਗੇਗਾ ਕਿ ਕਮਜ਼ੋਰ ਕੌਣ ਹੈ। ਸ਼ਰਾਫਤ ਕਮਜ਼ੋਰੀ ਨਹੀਂ ਹੁੰਦੀ। ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਬਾਕੀਆਂ ਵਰਗਾ ਜਿਹੜੇ ਡਿਊਬਸ ਕੈਰੈਕਟਰਸ ਨੇ ਉਹਨਾਂ ਨੂੰ ਪੇਸ਼ ਕਰਦੇ, ਸਾਡਾ ਜਿਹੜਾ ਕੈਂਡੀਡੇਟ ਸ਼ਰੀਫ ਜ਼ਰੂਰ ਹੈ ਬਟ ਬੁਜ਼ਦਿਲ ਨਹੀਂ ਹੈ। ਕਿਸੇ ਪਾਰਟੀ ਨਾਲ ਖੜਾ, ਕਿਸੇ ਹੋਰ ਪਾਰਟੀ ਤੋਂ ਲੈ ਕੇ ਪੈਰਾਟਰੂਪ ਨਹੀਂ ਕਰਾਇਆ। ਬਹੁਤ ਵੱਡਾ ਉਹਦਾ ਪਿਛੋਕੜ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੇ ਦੋਸ਼ ਲਾਉਣ ਵਾਲਿਆਂ ਨੂੰ ਦੱਸਣਾ ਚਾਹੁੰਦਾ ਕਿ ਉਹਦੇ ਪੜਦਾਦਾ ਜਿਹੜੇ ਸੀ ਸਰ ਜਵਾਹਰ ਸਿੰਘ ਬੁਰਜ ਉਹਨਾਂ ਦਾ ਨਾਂ ਸੀ। ਜਦੋਂ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਅਜੇ ਨਹੀਂ ਸੀ ਆਈ ਉੱਨੀ ਸੌ ਵੀਹ 'ਚ, ਉਸ ਤੋਂ ਪਹਿਲੇ ਇੱਕ ਲੋਕਲ ਮੈਨੇਜਮੈਂਟ ਕਮੇਟੀ ਸੀ ਜਿਹੜੀ ਦਰਬਾਰ ਸਾਹਿਬ ਦੇ ਅਫੇਅਰਸ ਨੂੰ ਲੁੱਕ ਆਫਟਰ ਕਰਦੀ ਸੀ। ਇਹਦੇ ਦਾਦਾ ਸਰ ਜਵਾਹਰ ਸਿੰਘ ਪੰਦਰਾਂ ਸਾਲ ਉਹਦੇ ਪ੍ਰਧਾਨ ਰਹੇ, ਜਿਨ੍ਹਾਂ ਨੇ ਸੇਵਾ ਦਰਬਾਰ ਸਾਹਿਬ ਦੀ ਕੀਤੀ ਪੰਦਰਾਂ ਸਾਲ। ਗੁਰੂ ਰਾਮਦਾਸ ਸਰਾਂ ਦਾ ਨੀਂਹ ਪੱਥਰ ਸਰ ਜਵਾਹਰ ਸਿੰਘ ਨੇ ਰੱਖਿਆ। ਪਹਿਲੇ ਫੁੱਲੀਆਂ ਦਾ ਪ੍ਰਸ਼ਾਦ ਹੁੰਦਾ ਸੀ, ਉਹ ਪਰੰਪਰਾ ਨੂੰ ਹਟਾ ਕੇ ਕੜਾਹ ਪ੍ਰਸ਼ਾਦ ਦੀ ਪਰੰਪਰਾ ਸਰ ਜਵਾਹਰ ਸਿੰਘ ਉਹਨਾਂ ਨੇ ਸ਼ੁਰੂ ਕੀਤੀ। ਅਜੇ ਤੁਸੀਂ ਕਹਿੰਦੇ ਹੋ ਕੈਂਡੀਡੇਟ ਕਮਜ਼ੋਰ ਹੈ। ਇਹਦਾ ਦਾਦਾ ਜਿਹੜਾ ਸੀ ਸਰ ਅਜੀਤ ਸਿੰਘ ਬੁਰਜ, ਪੱਚੀ ਸਾਲ ਲਗਾਤਾਰ ਅਨਅਪੋਜ਼ਡ ਅੱਜ ਕੱਲ੍ਹ ਤੇ ਲੜਾਈਆਂ ਜਿੱਤ ਕੇ ਵੀ ਪੱਚੀ ਸਾਲ ਨਹੀਂ ਬੰਦਾ ਚੁਣਿਆ ਜਾਂਦਾ। ਪੱਚੀ ਸਾਲ ਅਨਅਪੋਜ਼ਡ, ਬਿਨਾਂ ਮੁਕਾਬਲਾ, ਬਲਾਕ ਸੰਮਤੀ ਝਬਾਲ ਦੇ ਚੇਅਰਮੈਨ ਰਹੇ। ਇਹਨਾਂ ਦਾ ਪਿਤਾ ਲੀਡਰ ਸੀ, ਇਹ ਆਪ ਲੀਡਰ ਹੈ। ਆਂਦਾ ਰਿਜ਼ਲਟ ਦੱਸੇਗਾ ਕਿ ਲੋਕ ਤਰਨਤਾਰਨ ਦੇ ਸ਼ਰਾਫਤ ਨੂੰ ਵੋਟਾਂ ਪਾਉਂਦੇ ਕਿ ਗੁੰਡਾਗਰਦੀ ਨੂੰ ਪਾਉਂਦੇ। ਹਾਂ, ਗੁੰਡਾ ਨਹੀਂ ਹੈ। ਜੇ ਤੁਸੀਂ ਉਸ ਲੈਂਗੁਏਜ 'ਚ ਸਮਝਦੇ ਹੋ ਕਿ ਕਮਜ਼ੋਰ ਕੈਂਡੀਡੇਟ ਹੈ, ਤੇ ਮੈਂ ਸਮਝਦਾ ਆਪਣੀ ਗਲਤ ਗਲਤਫਹਿਮੀ ਜਿਹੜੀ ਹੈ। ਤਰਨਤਾਰਨ ਦੇ ਲੋਕ ਕੱਢਣ ਨੂੰ ਫਿਰਦੇ ਨੇ। ਜਿਹੜਾ ਦੇਸ਼ ਨਾਲ ਪਿਆਰ ਕਰਦਾ, ਜਿਹੜਾ ਲੋਕਾਂ ਨਾਲ ਪਿਆਰ ਕਰਦਾ, ਪਰਮਾਤਮਾ ਦੇ ਜਨਮੇ ਹੋਏ ਜੀਆਂ ਨਾਲ ਪਿਆਰ ਕਰਦਾ, ਉਹਨੂੰ ਕਮਜ਼ੋਰ ਨਹੀਂ ਕਿਹਾ ਜਾ ਸਕਦਾ। ਤਾਂ ਬਿਹਤਰੀਨ ਪਰਿਵਾਰ ਤੋਂ, ਪੜ੍ਹਿਆ ਲਿਖਿਆ, ਬੇਦਾਗ ਹੈ ਅਤੇ ਲੋਕਾਂ ਦੀ ਇਮਾਨਦਾਰੀ ਨਾਲ ਸੇਵਾ ਕਰੇਗਾ, ਮੈਂ ਇਸ ਗੱਲ ਦੀ ਗਾਰੰਟੀ ਦੇ ਸਕਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਦੇ ਨਿਸ਼ਾਨੇ ਤੇ ਤੁਸੀਂ ਵੀ ਹੋ। ਤੁਹਾਡੇ ਤੇ ਉਹਨਾਂ ਨੇ ਵੱਡੇ ਇਲਜ਼ਾਮ ਲਾਏ ਨੇ, ਕਹਿੰਦੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਆ ਉਹਨਾਂ ਦੇ ਕੋਲ ਇੱਕ ਹੀ ਜੇਬ ਆ, ਉਹ ਪੈਸਾ ਲੈਣਾ ਜਾਣਦੇ ਆ, ਦੇਣਾ ਨਹੀਂ ਜਾਣਦੇ।
ਇਹਦੇ ਕੋਲ ਤੇ ਇੱਕ ਵੀ ਹੈ ਨਹੀਂ, ਮੇਰੇ ਕੋਲ ਇੱਕ ਤੇ ਹੈ ਨਾ, ਇਹਦੇ ਕੋਲ ਇੱਕ ਵੀ ਹੈ ਨਹੀਂ। ਭਗਵੰਤ ਮਾਨ ਜਿਹੜਾ ਹੈ, ਇਹ ਇਸ ਕਿਸਮ ਦੀਆਂ ਬੇਤੁਕੀਆਂ ਗੱਲਾਂ ਤੋਂ ਇਲਾਵਾ ਇਹਦੇ ਕੋਲ ਹੋਰ ਕੁਝ ਹੈ ਜੀ? ਤੁਸੀਂ ਮੈਨੂੰ ਦੱਸੋ, ਜਿੰਨਾ ਬਦਨਾਮ ਚੀਫ ਮਿਨਿਸਟਰ ਇਹ ਹੈ ਤੇ ਜਿੰਨਾ ਕੰਗਾਲ ਮੁੱਖ ਮੰਤਰੀ ਤੇ ਜਿੰਨਾ ਮੈਂ ਸਮਝਦਾ ਜਿਸ ਬੰਦੇ ਦੇ, ਜਿਸ ਤਰ੍ਹਾਂ ਕਹੀ ਜਾਂਦਾ, ਜਿਹਦੇ ਮੱਥੇ ਤੇ ਸੂਬੇ ਦਾ ਨੁਕਸਾਨ ਲਿਖਿਆ। ਇਹ ਜਿੱਦਾਂ ਦਾ ਮੁੱਖ ਮੰਤਰੀ ਬਣਿਆ, ਇਹ ਇੰਨਾ ਕਲਹਿਣਾ ਕਿ ਪੰਜਾਬ ਦੇ ਵਿੱਚ ਕੋਈ ਨਾ ਕੋਈ ਕੋਈ ਨਾ ਕੋਈ ਪ੍ਰੋਬਲਮ ਆਈ ਜਾਂਦੀ ਨਜ਼ਰ ਆਉਂਦੀ। ਤੋ ਸਾਨੂੰ ਤੇ ਮੈਂ ਇੰਨਾ ਮਾਨ ਨੂੰ ਕਹਿਣਾ ਚਾਹੁੰਦਾ, ਮਾਨ ਸਾਹਿਬ ਕੋ ਥੋੜ੍ਹੀ ਜਿਹੀ ਆਪਣੀ ਜ਼ਬਾਨ ਜ਼ਬਾਨ ਤੇ ਕੰਟਰੋਲ ਕਰਿਆ ਕਰੋ। ਜਦੋਂ ਤੁਸੀਂ ਚੀਫ ਮਿਨਿਸਟਰ ਹਟ ਗਏ ਤੇ ਮਾਨ ਸਾਹਿਬ, ਕਦੀ ਤੁਸੀਂ ਵਿਚਾਰਿਆ ਤੁਹਾਡੇ ਨਾਲ ਬਣਨਾ ਕੀ ਹੈ? ਕਦੀ ਵਿਚਾਰਿਆ ਜੇ? ਇਹ ਮੇਰਾ ਸੰਦੇਸ਼ ਮਾਨ ਨੂੰ ਦੱਸਿਓ ਕਿ ਜਿੱਦਣ ਹਟ ਗਿਆ ਤੇਰਾ ਬਣੇਗਾ ਕੀ? ਤੂੰ ਆਪਣਾ ਪ੍ਰਬੰਧ ਕਰ, ਤੂੰ ਆਪਣੀਆਂ ਜੇਬਾਂ ਦਾ ਪ੍ਰਬੰਧ ਕਰ। ਤੇਰਾ ਪਰਿਵਾਰ ਇੱਥੋਂ ਮਾਲ ਲੁੱਟ ਕੇ ਜਿਹੜੇ ਦੇਸ਼ਾਂ 'ਚ ਖੜਦਾ, ਸਾਡੇ ਕੋਲ ਇੱਕ ਇੱਕ ਚੀਜ਼ ਦੀ ਇਸ ਟਾਈਮ ਸਬੂਤ ਪਏ ਨੇ। ਟਾਈਮ ਆ ਲੈਣ ਤੇ ਫਿਰ ਤੈਨੂੰ ਦੱਸਾਂਗੇ ਤੇਰੀਆਂ ਜੇਬਾਂ ਕਿੰਨੀਆਂ ਕੁ ਲੱਗੀਆਂ। ਅਜੇ ਇੱਕ ਤੇਰਾ ਡੀ I ਜੀ ਜਿਹੜਾ ਤੇਰਾ ਦੂਜਾ ਰੂਪ ਗਿਣਿਆ ਜਾਂਦਾ ਸੀ, ਸਾਢੇ ਸੱਤ ਕਰੋੜ ਰੁਪਈਆ ਉਹਦੇ ਕੋਲ ਅਜੇ ਕੱਲ੍ਹ ਹੀ ਨਿਕਲਿਆ। ਹਜ਼ਾਰਾਂ ਕਰੋੜ ਦੀਆਂ ਜਾਇਦਾਦਾਂ ਨਿਕਲੀਆਂ ਨੇ, ਕੋਈ ਡੇਢ ਦੋ ਕਿਲੋ ਸੋਨਾ ਨਿਕਲਿਆ ਤੇ ਤੇਰੇ ਕੋਲ ਤੇ ਪਤਾ ਨਹੀਂ ਕੀ ਕੀ ਨਿਕਲਣਾ ਜੇ। ਤੋ ਇਹੋ ਜਿਹੀਆਂ ਤੋਹਮਤਾਂ ਨਾ ਲਾਇਆ ਕਰੋ, ਅਕਲ ਦੀ ਤੇ ਕੋਈ ਥੋੜ੍ਹੀ ਮੋਟੀ ਕੋਈ ਚੱਜੀ ਸੁਚੱਜੀ ਗੱਲ ਕਰਿਆ ਕਰੋ। ਜੇ ਗਲਤੀ ਨਾਲ ਤੂੰ ਮੁੱਖ ਮੰਤਰੀ ਬਣ ਹੀ ਗਿਆ ਤੇ ਕੋਈ ਸੁਚੱਜੀ ਗੱਲ ਮੁੱਖ ਮੰਤਰੀ ਨੂੰ ਕਰਨੀ ਚਾਹੀਦੀ।